ਦੂਸਰਾ ਰਾਜਾ ਚੌਥਾ ਅਧਿਆਏ ਸ਼ੁਰੂ ਦੇ ਕੁਝ ਵਚਨਾਂ ਤੋਂ ਪੜ੍ਹਾਂਗੇ। ਨਬੀਆਂ ਦੇ ਚੇਲਿਆਂ ਦੀ ਪਤਨੀਆਂ ਵਿੱਚੋਂ ਇੱਕ ਔਰਤ ਨੇ ਐਲੀਸ਼ਾ ਦੇ ਅੱਗੇ ਦੁਹਾਈ ਦੇ ਕੇ ਕਿਹਾ, ਤੇਰਾ ਦਾਸ ਮੇਰਾ ਪਤੀ ਮਰ ਗਿਆ ਹੈ ਅਤੇ ਤੂੰ ਜਾਣਦਾ ਹੈ ਕਿ ਉਹ ਯਹੋਵਾ ਦਾ ਡਰ ਰੱਖਣ ਵਾਲਾ ਸੀ, ਪਰ ਜਿਹਦਾ ਉਹ ਕਰਜ਼ਦਾਰ ਹੈ ਉਹ ਆਇਆ ਹੈ ਕਿ ਮੇਰੇ ਦੋਨਾਂ ਪੁੱਤਰਾਂ ਨੂੰ ਆਪਣੇ ਨੌਕਰ ਬਣਾਉਣ ਦੇ ਲਈ ਲੈ ਜਾਵੇ। ਅਚਾਨਕ ਬਿਪਤਾ ਨਾਲ ਭਰੀ ਇੱਕ ਸਮੱਸਿਆ ਆ ਗਈ। ਕੀ ਕਰਨਾ ਹੈ ਸਮਝ ਨਹੀਂ ਆ ਰਿਹਾ। ਸਮੱਸਿਆ ਦੂਰ ਕਿਵੇਂ ਹੋਏਗੀ ਇਹ ਸਮਝ ਨਹੀਂ ਆ ਰਿਹਾ ਸੀ। ਉਹ ਔਰਤ ਜੋ ਆਪਣੇ ਪਤੀ ਨੂੰ ਗਵਾ ਚੁੱਕੀ ਸੀ ਅਲੀਸ਼ਾ ਕੋਲ ਆਈ। ਤੁਸੀਂ ਜਾਣਦੇ ਹੋ ਨਾ ਮੇਰਾ ਪਤੀ ਮਰ ਗਿਆ ਹੈ? ਹਾਂ, ਪਤਾ ਹੈ। ਤੈਨੂੰ ਨਹੀਂ, ਮੈਨੂੰ ਵੀ ਬੜਾ ਦੁੱਖ ਆ। ਜੇ ਸਾਨੂੰ ਇੰਨਾ ਦੁੱਖ ਹੈ ਤਾਂ ਤੂੰ ਜਿਹਨੇ ਪਤੀ ਨੂੰ ਗਵਾਇਆ ਤੈਨੂੰ ਕਿੰਨਾ ਦੁੱਖ ਹੋਵੇਗਾ। ਅਸੀਂ ਪ੍ਰਾਰਥਨਾ ਕਰ ਰਹੇ ਹਾਂ, ਤੂੰ ਹੌਸਲਾ ਰੱਖ। ਤੂੰ ਕਿਹੜੇ ਕੰਮ ਆਈ ਹੈ? ਮੇਰਾ ਪਤੀ ਅਚਾਨਕ ਮਰ ਗਿਆ, ਇਹ ਸੋਚ ਕੇ ਅਸੀਂ ਦੁਖੀ ਹੋ ਕੇ ਰੋ ਰਹੇ ਹਾਂ। ਐਸੇ ਸਮੇਂ ਤੇ ਇੱਕ ਹੋਰ ਸਮੱਸਿਆ ਆ ਗਈ ਆ। ਕੀ ਹੋਇਆ ਭੈਣ, ਕੀ ਹੋਇਆ? ਉਹਨੇ ਕਿਸੇ ਤੋਂ ਕਰਜ਼ਾ ਲਿਆ ਸੀ, ਕਰਜ਼ਾ ਲਿਆ ਸੀ। ਓਹੋ, ਉਹਨੇ ਕਰਜ਼ਾ ਲਿਆ ਸੀ ਜਾਂ ਫਿਰ ਕਿਸੇ ਤੋਂ ਪੈਸਾ ਫੜਿਆ ਸੀ। ਇਸ ਤਰ੍ਹਾਂ ਕਦੇ ਉਸਨੇ ਮੈਨੂੰ ਫੀਲ ਵੀ ਨਹੀਂ ਹੋਣ ਦਿੱਤਾ ਸੀ, ਨਾ ਉਹਨੇ ਮੈਨੂੰ ਇਹ ਗੱਲ ਕਦੇ ਦੱਸੀ ਸੀ। ਹੈ ਕੋਈ ਐਸਾ ਸਾਡੇ ਵਿਚਕਾਰ? ਤੁਸੀਂ ਕੀ ਕਰ ਰਹੇ ਹੋ ਤੁਹਾਡੀ ਪਤਨੀ ਨੂੰ ਪਤਾ ਨਹੀਂ ਆ। ਸਭ ਕੁਝ ਰਹੱਸ। ਨੌਕਰੀ ਕਰ ਵੀ ਰਹੇ ਹੋ ਜਾਂ ਨਹੀਂ ਕਰ ਰਹੇ ਹੋ ਕੋਈ ਨਹੀਂ ਪਤਾ। ਕਿੱਥੇ ਕਰ ਰਹੇ ਹੋ ਇਹ ਵੀ ਕਿਤੇ ਪਤਾ ਨਹੀਂ ਆ। ਅਸਲ ਤੁਸੀਂ ਬਾਹਰ ਕਿਉਂ ਜਾਂਦੇ ਹੋ ਨਹੀਂ ਪਤਾ, ਕਿੱਥੇ ਜਾਂਦੇ ਹੋ ਨਹੀਂ ਪਤਾ, ਕਿਉਂ ਦੇਰੀ ਨਾਲ ਆਉਂਦੇ ਹੋ ਇਹ ਨਹੀਂ ਪਤਾ। ਤੁਸੀਂ ਮਿਹਨਤ ਕਰਕੇ ਜੋ ਵੀ ਕਮਾਉਂਦੇ ਹੋ ਤੁਹਾਨੂੰ ਬਿਲਕੁਲ ਪਤਾ ਨਹੀਂ ਆ, ਪਤੀ ਹੋਵੇ ਜਾਂ ਪਤਨੀਆਂ ਹੋਵੇ। ਸਾਡੇ ਜੀਵਨ ਦੇ ਵਿੱਚ ਜੇ ਰਹੱਸ ਹੈ ਤਾਂ ਇਹ ਚਿੱਕੜ ਵਰਗਾ ਜੀਵਨ ਹੈ। ਕਦੇ ਧਿਆਨ ਦਿੱਤਾ? ਉਹ ਨਾਲਾ ਹੋ ਸਕਦਾ ਹੈ ਜਾਂ ਤਲਾਬ ਹੋ ਸਕਦਾ ਹੈ। ਆਮ ਤੌਰ ਤੇ ਤਲਾਬ 'ਚ ਚਿੱਕੜ ਹੁੰਦਾ ਹੈ, ਉਹਦੇ 'ਚ ਕਾਈ ਜੰਮੀ ਹੁੰਦੀ ਆ, ਉਹ ਉੱਪਰ ਉੱਪਰ ਰਹਿੰਦੀ ਆ, ਹਰਾ ਹਰਾ ਦਿਖਾਈ ਦਿੰਦਾ ਰਹਿੰਦਾ ਹੈ। ਉੱਪਰੋਂ ਦਿਖਾਈ ਦੇ ਰਿਹਾ ਹੈ ਸੋਚ ਕੇ ਤੁਸੀਂ ਗਲਤੀ ਨਾਲ ਕਦਮ ਰੱਖਿਆ। ਹੌਲੀ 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 ਤੁਸੀਂ ਅੰਦਰ ਉਤਰਦੇ ਜਦੋਂ ਜਾਓਗੇ, ਇਸ ਪੈਰ ਦੀ ਸਪੋਰਟ ਲੈ ਕੇ ਜੇ ਸੋਚेंगे ਤੁਸੀਂ ਉੱਪਰ ਆਓਗੇ ਅਤੇ ਤੁਸੀਂ ਹੋਰ ਥੱਲੇ ਜਾਂਦੇ ਰਹੋਗੇ। ਜੇ ਸੋਚ ਰਹੇ ਹੋ ਇੱਕ ਪੈਰ ਦਬਾ ਕੇ ਦੂਜੀ ਜਗ੍ਹਾ ਜਾਵਾਂਗਾ, ਉਹ ਹੋਰ ਥੱਲੇ ਜਾਏਗਾ। ਜੇ ਸੋਚੋਗੇ ਇਹ ਬਾਹਰ ਕੱਢਾਂਗਾ, ਉਹ ਵੀ ਅੰਦਰ ਚਲਾ ਜਾਏਗਾ। ਉੱਪਰੋਂ ਤੁਹਾਨੂੰ ਲੱਗੇਗਾ ਕਿ ਇਹ ਡੂੰਘਾ ਨਹੀਂ ਆ, ਪਰ ਤੁਸੀਂ ਅੰਦਰ ਦਬਦੇ ਜਾਓਗੇ, ਉਹ ਤੁਹਾਨੂੰ ਅੰਦਰ ਖਿੱਚੇਗਾ। ਇਹ ਆ ਚਿੱਕੜ। ਗੁਪਤ ਜੀਵਨ ਦੇ ਬਾਰੇ ਤੁਸੀਂ ਜਾਣਦੇ ਹੋ, ਚਿੱਕੜ ਦੇ ਵਰਗਾ ਹੈ। ਜੋ ਉੱਪਰੋਂ ਲੱਗਦਾ ਹੈ ਅਸਲ 'ਚ ਅੰਦਰੋਂ ਨਹੀਂ ਹੁੰਦਾ। ਗੁਪਤ ਜੀਵਨ ਕਦੋਂ ਪਤਾ ਚੱਲਦਾ ਜਾਣਦੇ ਹੋ? ਜਦ ਕੁਝ ਗਲਤ ਕਰਦੇ ਹੋ। ਪਰਮੇਸ਼ਵਰ ਨੇ ਪੁਕਾਰਿਆ, ਆਦਮ, ਆਦਮ। ਆਦਮ ਨੇ ਕੀ ਕੀਤਾ? ਜਲਦੀ ਨਾਲ ਜਾ ਕੇ ਪੇੜ ਦੇ ਪਿੱਛੇ ਉਹ ਗੁਪਤ ਤਰੀਕੇ ਨਾਲ ਲੁਕ ਗਿਆ। ਕਿਉਂ ਲੁਕਿਆ? ਜੋ ਫਲ ਨਹੀਂ ਖਾਣਾ ਸੀ ਉਹ ਉਸਨੇ ਖਾ ਲਿਆ ਸੀ, ਜੋ ਨਹੀਂ ਕਰਨਾ ਸੀ ਉਹ ਉਹਨੇ ਕਰ ਲਿਆ। ਤਾਂ ਹੀ ਤਾਂ ਰਹੱਸ ਹੈ। ਜਵਾਨ ਬੱਚਿਓ, ਮਾਤਾ ਪਿਤਾ ਦੀ ਤਰ੍ਹਾਂ ਆਪਣੇ ਰਹੱਸ ਨਾ ਲੁਕਾਓ। ਜਾਣਦੇ ਹੋ ਕਿਉਂ? ਜੋ ਜ਼ਰੂਰੀ ਹੈ, ਜੋ ਤੁਹਾਨੂੰ ਜਾਨ ਤੋਂ ਵੱਧ ਪਿਆਰ ਕਰਦੇ ਆ, ਸਿਰਫ ਉਹਨਾਂ ਵਿੱਚੋਂ ਦੋ ਲੋਕ ਇਸ ਦੁਨੀਆ ਦੇ ਵਿੱਚ ਆ, ਇੱਕ ਆ ਪਿਤਾ ਅਤੇ ਮਾਂ। ਉਹਨਾਂ ਦੇ ਨਾਲ ਮਾੜਾ ਨਾ ਕਰੋ। ਜਿਵੇਂ ਕੁਝ ਨਹੀਂ ਜਾਣਦੇ, ਸਭ ਕੁਝ ਠੀਕ ਆ, ਸਭ ਵਧੀਆ ਹੈ, ਇਸ ਤਰ੍ਹਾਂ ਨਾਟਕ ਕਰਨ ਦੀ ਕੋਸ਼ਿਸ਼ ਕਰਕੇ ਮਾਤਾ ਪਿਤਾ ਦੇ ਲਈ ਨਾ ਮਿਟਣ ਵਾਲੇ ਦੁੱਖ ਤਕਲੀਫਾਂ ਨਾ ਲਿਆਓ। ਪਤੀਓ, ਪਤਨੀਓ, ਡਰਾਮੇ ਨਾ ਕਰੋ, ਨਾਟਕ ਮੇਨਟੇਨ ਨਾ ਕਰੋ। ਜਿਸ ਪਤੀ ਪਤਨੀ ਵਿਚਕਾਰ ਕੋਈ ਗੁਪਤ ਗੱਲ ਨਹੀਂ ਹੁੰਦੀ, ਜਿਨ੍ਹਾਂ ਬੱਚਿਆਂ ਤੇ ਮਾਤਾ ਪਿਤਾ ਵਿਚਕਾਰ ਕੋਈ ਵੀ ਗੱਲ ਗੁਪਤ ਨਹੀਂ ਹੁੰਦੀ, ਉਹ ਇੱਕ ਪਵਿੱਤਰ ਰਿਸ਼ਤਾ ਹੈ। ਇਹੀ ਪਰਮੇਸ਼ਵਰ ਚਾਹੁੰਦੇ ਆ। ਇਸ ਨੂੰ ਕੀ ਕਹਿੰਦੇ ਆ? ਟਰਾਂਸਪੇਰੈਂਟ ਲਾਈਫ, ਫ੍ਰੀ ਟਰਾਂਸਪੇਰੈਂਟ। ਪਵਿੱਤਰ ਜੀਵਨ ਜੀਣ ਦੀ ਕੋਸ਼ਿਸ਼ ਕਰੋ। ਇਹ ਸਭ ਕਿਉਂ ਕਹਿ ਰਿਹਾ ਜਾਣਦੇ ਹੋ? ਭੈਣ, ਤੁਹਾਡੇ ਪਤੀ ਨੇ ਕਰਜ਼ਾ ਲਿਆ ਹੈ, ਕੀ ਤੈਨੂੰ ਨਹੀਂ ਪਤਾ? ਸੁਆਮੀ, ਘੱਟੋ ਘੱਟ ਹਿੰਟ ਵੀ ਨਹੀਂ ਦਿੱਤਾ ਕਿ ਕਰਜ਼ਾ ਲੈ ਰਿਹਾ ਹੈ। ਕੀ ਕੀਤਾ? ਥੋੜਾ ਵੀ, ਥੋੜਾ ਵੀ ਸ਼ੱਕ ਮੈਨੂੰ ਨਹੀਂ ਸੀ ਕਿ ਮੇਰੇ ਪਤੀ ਨੇ ਕਰਜ਼ਾ ਲਿਆ ਹੈ। ਮਰਨ ਤੋਂ ਬਾਅਦ ਜਿਨ੍ਹਾਂ ਨੇ ਕਰਜ਼ਾ ਦਿੱਤਾ, ਜਦ ਉਹ ਆਏ ਤਾਂ ਉਸ ਸਮੇਂ ਮੈਨੂੰ ਪਤਾ ਚੱਲਿਆ ਕਿ ਮੇਰੇ ਪਤੀ ਨੇ ਬਹੁਤ ਕਰਜ਼ਾ ਲਿਆ ਹੋਇਆ ਹੈ। ਇਸ ਗੱਲ ਨੂੰ ਲੁਕਾ ਕੇ ਰੱਖਿਆ ਸੀ।
ਤੁਹਾਡੇ ਮਰਨ ਤੋਂ ਬਾਅਦ ਤੁਹਾਡੀ ਸੱਚਾਈ ਸਾਹਮਣੇ ਆਏ, ਇਹ ਠੀਕ ਗੱਲ ਨਹੀਂ ਹੈ। ਤੁਹਾਡੇ ਮਰਨ ਤੋਂ ਬਾਅਦ ਆਪਣੀ ਪਤਨੀ ਅਤੇ ਬੱਚਿਆਂ ਦੇ ਲਈ ਨਾ ਤਾਂ ਕਰਜ਼ਾ ਛੱਡ ਕੇ ਜਾਣਾ ਅਤੇ ਨਾ ਹੀ ਸ਼ਰਮਿੰਦਗੀ। ਤਾਂ ਕੀ ਛੱਡ ਕੇ ਜਾਣਾ ਹੈ? ਨਮੂਨੇ ਵਾਲਾ ਜੀਵਨ, ਆਸ਼ੀਸ਼ਦਾਇਕ ਆਤਮਿਕਤਾ ਨੂੰ ਛੱਡ ਕੇ ਜਾਣਾ ਹੈ। ਤੁਸੀਂ ਆਸ਼ੀਸ਼ ਛੱਡ ਕੇ ਜਾਣੀ ਆ, ਆਸ਼ੀਸ਼ ਵਾਲਾ ਜੀਵਨ ਛੱਡ ਕੇ ਜਾਣਾ ਹੈ। ਯਾਦ ਰੱਖੋ, ਬਾਈਬਲ ਦੱਸਦੀ ਹੈ, ਪਹਿਲਾ ਪਤਰਸ ਦੂਸਰਾ ਅਧਿਆਏ ਬਾਈਵੇਂ ਵਚਨ ਤੋਂ, ਅਸੀਂ ਉਸ ਪ੍ਰਭੂ ਦੇ ਨਕਸ਼ੇ ਕਦਮਾਂ ਤੇ ਚੱਲੀਏ ਜੋ ਸਾਡੇ ਲਈ ਇੱਕ ਨਮੂਨਾ ਦੇ ਗਿਆ ਹੈ। ਸੁਣੋ, ਨਮੂਨਾ ਛੱਡ ਕੇ ਜਾਓ, ਮਾਰਗਦਰਸ਼ਨ ਦੇ ਰੂਪ 'ਚ ਛੱਡ ਕੇ ਜਾਓ। ਤੁਹਾਡੇ ਬੱਚੇ ਤੁਹਾਡੇ ਤਰ੍ਹਾਂ ਜੀ ਸਕੇ ਐਸਾ ਜੀਵਨ ਛੱਡ ਕੇ ਜਾਓ। ਸ਼ਰਮਿੰਦਗੀ ਨਾ ਛੱਡੋ, ਕੋਈ ਸ਼ਰਮਿੰਦਗੀ ਦੀ ਗੱਲ ਛੱਡ ਕੇ ਨਾ ਜਾਓ, ਕਰਜ਼ਾ ਛੱਡ ਕੇ ਨਾ ਜਾਓ, ਆਸ਼ੀਸ਼ਾਂ ਛੱਡ ਕੇ ਜਾਓ। ਉਹਦੇ ਲਈ ਅੱਜ ਤੋਂ ਹੀ ਪ੍ਰਾਰਥਨਾ ਕਰੋ, ਉਹਦੇ ਲਈ ਤੁਸੀਂ ਹੁਣੇ ਤੋਂ ਮਿਹਨਤ ਕਰੋ, ਉਹਦੇ ਲਈ ਹੁਣੇ ਤੋਂ ਹੀ ਤਿਆਰੀ ਕਰੋ। ਇਹ ਗੱਲ ਸਮਝੋ, ਪਤੀ ਦੀ ਮੌਤ ਤੋਂ ਬਾਅਦ ਦੁੱਖ ਝੱਲ ਰਹੀ ਸੀ, ਮੌਤ ਹੋ ਗਈ ਅਤੇ ਬੱਚਿਆਂ ਨੂੰ ਦੁੱਖ ਪੈ ਗਿਆ ਸੀ ਅਤੇ ਪਰਿਵਾਰ ਦੇ ਲੋਕਾਂ ਦੇ ਵਿੱਚੋਂ ਕੋਈ ਵੀ ਜਾਣਦਾ ਨਹੀਂ ਸੀ ਕਿ ਉਹ ਕਿਸੇ ਪਾਸੇ ਉਹ ਕਰਜ਼ਾ ਲੈ ਕੇ ਮਰਿਆ ਹੈ। ਜਿਨ੍ਹਾਂ ਨੇ ਕਰਜ਼ਾ ਦਿੱਤਾ ਸੀ ਉਹ ਕਹਿਣ ਲੱਗੇ, ਅਸੀਂ ਤੇਰੇ ਦੋਨਾਂ ਪੁੱਤਰਾਂ ਨੂੰ ਲੈ ਕੇ ਜਾਵਾਂਗੇ। ਉਹਨੇ ਕਿਹਾ, ਇਹ ਕੀ ਹੈ ਸ਼੍ਰੀਮਾਨ? ਪਤੀ ਨੂੰ ਤਾਂ ਪਰਮੇਸ਼ਵਰ ਲੈ ਗਏ ਅਤੇ ਬੱਚਿਆਂ ਨੂੰ ਤੁਸੀਂ ਲੈ ਕੇ ਚੱਲ ਜਾਓਗੇ ਤਾਂ ਫਿਰ ਮੇਰਾ ਤੁਸੀਂ ਦੱਸੋ ਕੀ ਹੋਏਗਾ? ਕੀ ਕਦੇ ਐਸੇ ਹਾਲਾਤਾਂ ਚੋਂ ਨਿਕਲੇ ਹੋ? ਕਦੇ ਐਸੀਆਂ ਪਰਿਸਥਿਤੀਆਂ ਦੇ ਵਿੱਚੋਂ ਕਦੇ ਵੀ ਤੁਸੀਂ ਨਿਕਲ ਕੇ ਗਏ ਹੋ? ਬੋਲੋ। ਨੌਕਰੀ ਚਲੀ ਗਈ, ਪ੍ਰਭੂ ਮੇਰਾ ਕੀ ਹੋਏਗਾ? ਮੇਰੇ ਬੱਚਿਆਂ ਦਾ ਕੀ ਹੋਵੇਗਾ? ਮੇਰੀ ਸਿਹਤ ਵਿਗੜਦੀ ਜਾ ਰਹੀ ਆ, ਮੇਰੇ ਬੱਚਿਆਂ ਦਾ ਕੀ ਹੋਏਗਾ ਪ੍ਰਭੂ? ਮੇਰੇ ਪਰਿਵਾਰ ਦਾ ਕੀ ਹੋਏਗਾ? ਮੇਰੇ ਪਰਿਵਾਰ ਦਾ ਕੀ ਬਣੇਗਾ ਪ੍ਰਭੂ? ਅਤੇ ਅਸੀਂ ਕਿੱਦਾਂ ਪਾਲਣ ਪੋਸ਼ਣ ਕਰ ਸਕਾਂਗੇ ਪ੍ਰਭੂ? ਮੇਰੀ ਪਤਨੀ, ਮੇਰੇ ਬੱਚੇ ਅਤੇ ਉਹਨਾਂ ਦੇ ਭਵਿੱਖ ਦਾ ਕੀ ਹੋਏਗਾ ਪ੍ਰਭੂ? ਕਦੇ ਇਹ ਪ੍ਰਾਰਥਨਾ ਕੀਤੀ ਆ, ਪ੍ਰਭੂ ਕੀ ਹੋਏਗਾ? ਪਤੀ ਤੁਸੀਂ ਲੈ ਗਏ, ਇਹ ਕਹਿ ਰਿਹਾ ਬੱਚਿਆਂ ਨੂੰ ਅਸੀਂ ਲੈ ਕੇ ਜਾਵਾਂਗੇ, ਮੇਰਾ ਕੀ ਹੋਏਗਾ ਪ੍ਰਭੂ? ਮੇਰਾ ਕੀ ਹੋਵੇਗਾ? ਅੱਜ ਕੋਈ ਇਸ ਤਰ੍ਹਾਂ ਦੀ ਇਹੀ ਪ੍ਰਾਰਥਨਾ ਕਰ ਰਿਹਾ ਕਿ ਪ੍ਰਭੂ ਮੇਰਾ ਕੀ ਹੋਵੇਗਾ?
ਹੁਣ ਮੇਰੇ ਬਾਰੇ ਕੀ ਆ? ਸਭ ਦਾ ਤਾਂ ਵਿਆਹ ਹੋ ਗਿਆ, ਮੇਰਾ ਨਹੀਂ ਹੋਇਆ। ਸਾਰੇ ਸੈਟਲ ਹੋ ਰਹੇ ਆ, ਸਭ ਦਾ ਵਿਆਹ ਹੋ ਗਿਆ, ਮੈਂ ਹਜੇ ਤੱਕ ਸੈਟਲ ਨਹੀਂ ਹੋਇਆ। ਹੁਣ ਮੇਰਾ ਕੀ ਹੋਏਗਾ ਪ੍ਰਭੂ? ਸਾਰਿਆਂ ਦਾ ਕੋਈ ਨਾ ਕੋਈ ਟਿਕਾਣਾ ਹੈ ਪ੍ਰਭੂ, ਸਭ ਦਾ ਹੈ, ਪਰ ਅੱਜ ਤੱਕ ਮੇਰਾ ਕੋਈ ਟਿਕਾਣਾ ਨਹੀਂ ਹੋਇਆ ਪ੍ਰਭੂ। ਜੋ ਬਿਮਾਰੀ ਹੋਈ ਆ ਉਹ ਪੈਸੇ ਦੇ ਕੇ ਕਿਸੇ ਡਾਕਟਰ ਕੋਲ ਜਾ ਕੇ ਇਲਾਜ ਕਰਵਾ ਰਹੇ ਆ ਪ੍ਰਭੂ। ਮੈਂ ਤਾਂ ਗਰੀਬ ਹਾਂ, ਮੈਂ ਕਿੱਥੋਂ ਜਾਵਾਂਗਾ ਪ੍ਰਭੂ? ਕੁਝ ਵੀ ਕਰੋ, ਮੇਰੀ ਬਿਮਾਰੀ ਠੀਕ ਨਹੀਂ ਹੋ ਰਹੀ। ਮੇਰੇ ਬਾਰੇ ਕੀ ਆ? ਕੀ ਕਦੇ ਪ੍ਰਭੂ ਤੋਂ ਪੁੱਛਿਆ ਹੈ? ਉਸ ਦਿਨ ਉਹ ਪਤਨੀ ਐਲੀਸ਼ਾ ਦੇ ਕੋਲ ਆ ਕੇ ਕਹਿ ਰਹੀ ਸੀ, ਮੇਰੇ ਵਿਸ਼ੇ 'ਚ ਕੀ ਆ? ਮੇਰੇ ਬੱਚਿਆਂ ਦਾ ਕੀ ਹੋਵੇਗਾ? ਜਿਹਨੇ ਪਾਲਣਾ ਸੀ ਉਹ ਤਾਂ ਪਤੀ ਚਲਾ ਗਿਆ, ਅਤੇ ਹੁਣ ਮੇਰਾ ਕੀ ਹੋਏਗਾ? ਮੈਂ ਕਿੱਧਰ ਨੂੰ ਜਾਵਾਂਗੀ? ਤੁਸੀਂ ਆਪ ਦੱਸੋ, ਹੁਣ ਕੀ ਹੋਏਗਾ ਸਾਡਾ? ਮੇਰੇ ਬੱਚਿਆਂ ਦੇ ਭਵਿੱਖ ਦਾ ਕੀ ਹੋਏਗਾ? ਪਿਆਰੇ, ਉਸ ਦਿਨ ਉਹ ਔਰਤ ਜੋ ਸਮੱਸਿਆ ਲੈ ਕੇ ਆਈ, ਉਹ ਕੋਈ ਦੂਰ ਨਹੀਂ ਕਰ ਸਕਦਾ ਸੀ, ਉਹ ਆਪ ਵੀ ਦੂਰ ਨਹੀਂ ਕਰ ਸਕਦੀ ਸੀ। ਕੋਈ ਸਾਡੇ ਵਿਚਕਾਰ ਹੈ ਜਿਹੜੀ ਸਮੱਸਿਆ ਦੂਰ ਨਹੀਂ ਹੋ ਸਕਦੀ? ਐਸੀ ਸਮੱਸਿਆ ਵਾਲਾ ਕੋਈ ਹੈ ਤਾਂ ਸੁਣੋ, ਉਹਦਾ ਹੱਲ ਹੈ। ਉਹ ਹੱਲ ਕੀ ਆ? ਅਲੀਸ਼ਾ ਨੇ ਕਿਹਾ, ਭੈਣ ਤੁਹਾਡੇ ਘਰ 'ਚ ਕੁਝ ਹੈ? ਕੁਝ ਨਹੀਂ, ਸਾਰਾ ਘਰ ਖਾਲੀ ਆ। ਜਿਸ ਘਰ 'ਚ ਪਤੀ ਨਹੀਂ ਆ ਉਸ ਘਰ 'ਚ ਕੀ ਆ? ਜੇ ਪਾਲਣ ਵਾਲਾ ਪਤੀ ਮਰ ਗਿਆ ਤਾਂ ਉਸ ਘਰ 'ਚ ਕੀ ਰਵੇਗਾ ਦੱਸੋ? ਲੇਕਿਨ ਥੋੜਾ ਜਿਹਾ ਤੇਲ ਇੱਕ ਕੁੱਪੀ ਦੇ ਵਿੱਚ ਹੈ, ਬਸ। ਫਿਰ ਕਹੋ, ਥੋੜਾ ਜਿਹਾ ਤੇਲ ਮੇਰੇ ਘਰ 'ਚ ਆ। ਠੀਕ ਆ, ਤੂੰ ਆਪਣੇ ਗੁਆਂਢੀਆਂ ਦੇ ਕੋਲ ਜਾ ਕੇ ਤੂੰ ਜਿੰਨੇ ਭਾਂਡੇ ਮੰਗ ਕੇ ਲਿਆ ਸਕਦੀ ਆ ਉਹ ਸਾਰੇ ਮੰਗ ਕੇ ਲੈ ਆ। ਕਿਉਂ ਸੁਆਮੀ? ਭੈਣ ਤੂੰ ਕਹਿ ਰਹੀ ਆ ਨਾ ਮੇਰਾ ਕੀ ਹੋਏਗਾ, ਮੇਰੇ ਬੱਚਿਆਂ ਦਾ ਕੀ ਹੋਏਗਾ? ਤੂੰ ਕਹਿ ਰਹੀ ਆ ਨਾ ਮੇਰੇ ਹੱਥ ਪੈਰ ਚੱਲ ਨਹੀਂ ਰਹੇ, ਕੀ ਕਰਾਂ ਮੈਨੂੰ ਸਮਝ ਨਹੀਂ ਆ ਰਿਹਾ ਹੈ, ਕੀ ਕਰਾਂ ਪ੍ਰਭੂ, ਤੂੰ ਤਾਂ ਮੇਰੇ ਪਤੀ ਨੂੰ ਲੈ ਗਿਆ ਹੈ ਅਤੇ ਜਿਨ੍ਹਾਂ ਨੇ ਕਰਜ਼ਾ ਦਿੱਤਾ ਉਹ ਕਹਿ ਰਹੇ ਅਸੀਂ ਬੱਚਿਆਂ ਨੂੰ ਲੈ ਜਾਵਾਂਗੇ, ਮੇਰਾ ਕੀ ਹੋਏਗਾ? ਕਹਿ ਰਹੀ ਹਾਂ ਉਹਦਾ ਹੱਲ ਪਰਮੇਸ਼ਵਰ ਤੁਹਾਡੇ ਘਰ 'ਚ ਕਰ ਚੁੱਕਿਆ ਹੈ। ਹਾਂ ਹਾਂ, ਮੇਰੇ ਘਰ 'ਚ ਹੱਲ ਕੀ ਆ? ਹਾਂ ਹੈ। ਤੇਰੀ ਸਮੱਸਿਆ ਦਾ ਹੱਲ ਕਿਤੇ ਹੋਰ ਨਹੀਂ ਆ, ਤੇਰੇ ਆਪਣੇ ਘਰ ਦੇ ਵਿੱਚ ਹੀ ਆ। ਮੇਰੇ ਪਰਮੇਸ਼ਵਰ ਨੇ ਰੱਖਿਆ ਹੈ। ਇਹਨਾਂ ਗੱਲਾਂ ਨੂੰ ਸੁਣਨ ਵਾਲੇ ਭੈਣੋ ਤੇ ਭਰਾਵੋ ਸੁਣੋ, ਅੱਜ ਤੁਸੀਂ ਕਿਹੜੀ ਸਮੱਸਿਆ ਵਿੱਚ ਹੋ? ਕਿਹੜੀਆਂ ਸਮੱਸਿਆ ਦੇ ਵਿੱਚੋਂ ਨਿਕਲ ਰਹੇ ਹੋ? ਕਿਹੜੀ ਸਮੱਸਿਆ ਤੁਸੀਂ ਦੂਰ ਨਾ ਕਰਕੇ ਅੱਜ ਮੁਸੀਬਤ 'ਚ ਹੋ? ਹੱਥ ਪੈਰ ਨਹੀਂ ਚੱਲ ਰਹੇ, ਦੁੱਖ ਉਠਾ ਰਹੇ ਹੋ, ਇੱਕ ਵੀ ਕਦਮ ਅੱਗੇ ਨਹੀਂ ਵਧਾ ਪਾ ਰਹੇ, ਬੇਸਹਾਰਾ ਹਾਲਾਤਾਂ ਵਿੱਚ ਹੋ। ਉਸ ਸਮੱਸਿਆ ਦਾ ਹੱਲ ਹੈ ਕਿੱਥੇ? ਤੁਹਾਡੇ ਆਪਣੇ ਘਰ ਦੇ ਵਿੱਚ, ਚਾਰ ਦੀਵਾਰੀ ਦੇ ਅੰਦਰ। ਕਿੱਥੇ? ਜੇ ਤੁਸੀਂ ਗੋਡੇ ਟੇਕੋਗੇ ਤਾਂ ਪਰਮੇਸ਼ਵਰ ਉੱਥੇ ਉੱਤਰ ਭੇਜੇਗਾ। ਸਮਝੋ, ਨੌਕਰੀ ਨਹੀਂ ਆ, ਨੌਕਰੀ ਨਹੀਂ ਆ, ਨੌਕਰੀ ਨਹੀਂ ਆ। ਨੌਕਰੀ ਨਾ ਹੋਣ ਤੇ ਕਿਸ ਤਰ੍ਹਾਂ ਪਰਿਵਾਰ ਨੂੰ ਪਾਲ ਸਕਾਂਗਾ? ਨੌਕਰੀ ਨਾ ਹੋਣ ਤੇ ਕਿਵੇਂ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕਾਂਗਾ? ਪਰੇਸ਼ਾਨ ਹੋ ਰਹੇ ਹੋ ਨਾ? ਜੇ ਤੁਹਾਨੂੰ ਨੌਕਰੀ ਚਾਹੀਦੀ ਹੈ ਤਾਂ ਸਭ ਤੋਂ ਪਹਿਲਾਂ ਨੌਕਰੀ ਕਿੱਥੇ ਮਿਲੇਗੀ? ਕੰਪਨੀ ਵਾਲੇ ਨੌਕਰੀ ਦੇਣਗੇ। ਭੈਣੋ ਸਮਝੋ, ਭਰਾਵੋ ਸਮਝੋ, ਜੇ ਤੁਹਾਨੂੰ ਨੌਕਰੀ ਚਾਹੀਦੀ ਹੈ ਤਾਂ ਉਹ ਨੌਕਰੀ ਕਿੱਥੇ ਮਿਲੇਗੀ? ਕਿੱਥੇ ਮਿਲੇਗੀ? ਇੱਕ ਚੰਗੀ ਐਮ ਐਨ ਸੀ ਕੰਪਨੀ ਦੇ ਵਿੱਚ ਮਿਲੇਗੀ। ਇਹ ਗਲਤ ਆ। ਸਭ ਤੋਂ ਪਹਿਲਾਂ ਉਹ ਨੌਕਰੀ ਜਿੱਥੇ ਗੋਡੇ ਟੇਕੋਗੇ ਉੱਥੋਂ ਮਿਲੇਗੀ। ਜਾਣਦੇ ਹੋ, ਉਹ ਤੁਹਾਨੂੰ ਕੰਪਨੀ ਵਾਲੇ ਨਹੀਂ ਦੇਣਗੇ। ਕੌਣ ਦੇਗਾ ਜਾਣਦੇ ਹੋ? ਪਰਮੇਸ਼ਵਰ। ਇਸ ਨੂੰ ਯਾਦ ਰੱਖੋ। ਭੈਣੋ ਤੇ ਭਰਾਵੋ, ਕੀ ਤੁਹਾਨੂੰ ਸਿਹਤ ਚਾਹੀਦੀ ਆ? ਕੀ ਤੁਹਾਨੂੰ ਤੰਦਰੁਸਤੀ ਚਾਹੀਦੀ ਆ? ਕੌਣ ਦੇਵੇਗਾ? ਦੱਸੋ। ਪਰਮੇਸ਼ਵਰ ਦੇਗਾ। ਤੁਸੀਂ ਗੋਡਿਆਂ ਤੇ ਆਓ, ਆਪਣੇ ਘਰ ਦੀ ਚਾਰ ਦੀਵਾਰੀ ਦੇ ਅੰਦਰ ਗੋਡਿਆਂ ਤੇ ਆ ਕੇ ਕਹੋ ਤੁਸੀਂ, ਪ੍ਰਭੂ ਦਿਨ ਪ੍ਰਤੀ ਦਿਨ ਸਿਹਤ ਵਿਗੜਦੀ ਜਾ ਰਹੀ ਆ, ਦਿਨ ਪ੍ਰਤੀ ਦਿਨ ਮੈਂ ਕਮਜ਼ੋਰ ਹੁੰਦਾ ਜਾ ਰਿਹਾ ਹਾਂ, ਤੁਸੀਂ ਮੈਨੂੰ ਚੰਗਾ ਕਰੋ ਪ੍ਰਭੂ। ਇਸ ਤਰ੍ਹਾਂ ਚਾਰ ਦੀਵਾਰੀ ਦੇ ਅੰਦਰ ਜੇ ਪ੍ਰਾਰਥਨਾ ਕਰੋਗੇ ਤਾਂ ਜੇ ਪ੍ਰਭੂ ਨੇ ਤੁਹਾਡੀ ਪ੍ਰਾਰਥਨਾ ਨੂੰ ਸੁਣਿਆ ਤਾਂ ਉੱਥੇ ਹੀ ਤੁਹਾਨੂੰ ਸਿਹਤ ਜ਼ਰੂਰ ਮਿਲ ਜਾਏਗੀ। ਯੈਸ, ਪਰਮੇਸ਼ਵਰ ਸਿਹਤ ਦੇਵੇਗਾ। ਪਹਿਲਾਂ ਤੁਹਾਡੀ ਪ੍ਰਾਰਥਨਾ ਦਾ ਉੱਤਰ ਦੇਣ ਤੇ ਉਸ ਤੋਂ ਬਾਅਦ ਹੀ ਤੁਸੀਂ ਚੰਗੇ ਡਾਕਟਰ ਕੋਲ ਜਾਓਗੇ। ਜੇ ਪਰਮੇਸ਼ਵਰ ਤੁਹਾਨੂੰ ਪ੍ਰਾਰਥਨਾ ਦਾ ਉੱਤਰ ਦੇਵੇਗਾ ਤਾਂ ਉਸ ਤੋਂ ਬਾਅਦ ਤੁਸੀਂ ਚੰਗੀ ਨੌਕਰੀ ਤੇ ਜਾਓਗੇ। ਪ੍ਰਭੂ, ਮੈਂ ਇੱਕ ਚੰਗੀ ਯੂਨੀਵਰਸਿਟੀ ਦੇ ਵਿੱਚ ਪੜ੍ਹਨਾ ਚਾਹੁੰਦਾ ਹਾਂ। ਪ੍ਰਭੂ, ਇੱਕ ਅੱਛੀ ਯੂਨੀਵਰਸਿਟੀ 'ਚ ਮੈਨੂੰ ਐਡਮਿਸ਼ਨ ਚਾਹੀਦੀ ਆ, ਅੱਛੇ ਕਾਲਜ 'ਚ ਸੀਟ ਚਾਹੀਦੀ ਆ। ਪਹਿਲਾਂ ਉਹ ਸੀਟ ਕੌਣ ਦੇਗਾ? ਦੱਸੋ। ਜੇ ਪ੍ਰਭੂ ਨੇ ਸੀਟ ਨਹੀਂ ਦਿੱਤੀ, ਤੁਹਾਨੂੰ ਕਿਤੋਂ ਵੀ ਸੀਟ ਕਦੇ ਵੀ ਨਹੀਂ ਮਿਲੇਗੀ। ਜਦੋਂ ਤੁਸੀਂ ਚਾਰ ਦੀਵਾਰੀ ਦੇ ਅੰਦਰ ਪ੍ਰਾਰਥਨਾ ਕਰਦੇ ਹੋ, ਬੇਨਤੀ ਕਰਦੇ ਹੋ ਕਿ ਪ੍ਰਭੂ ਮੈਨੂੰ ਚੰਗੀ ਯੂਨੀਵਰਸਿਟੀ ਦੇ ਵਿੱਚ ਸੀਟ ਦੇ ਦਿਓ, ਪ੍ਰਭੂ ਕਹੇਗਾ ਠੀਕ ਆ। ਜੇ ਇਸ ਤਰ੍ਹਾਂ ਪ੍ਰਾਰਥਨਾ 'ਚ ਕਹਿ ਦਿੱਤਾ, ਜੇ ਪਰਮੇਸ਼ਵਰ ਨੇ ਪ੍ਰਾਰਥਨਾ ਦੇ ਵਿੱਚ ਕਹਿ ਦਿੱਤਾ ਤਾਂ ਉਸ ਯੂਨੀਵਰਸਿਟੀ ਵਾਲੇ ਨੂੰ ਵੀ ਠੀਕ ਹੈ ਕਹਿਣਾ ਪਏਗਾ। ਹੁਣ ਤੁਹਾਨੂੰ ਕੀ ਸਮਝ ਆ ਰਿਹਾ? ਇਸ ਸੰਸਾਰ ਦੇ ਵਿੱਚ ਤੁਹਾਨੂੰ ਜਿਸ ਦੀ ਵੀ ਲੋੜ ਹੈ, ਉਸ ਜ਼ਰੂਰਤ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ ਹੈ। ਹੁਣ ਦੱਸੋ ਤੁਸੀਂ ਕਿਹਦੇ ਪੈਰ ਫੜਨੇ ਹੈ? ਬੋਲੋ, ਕਿੱਥੇ?
ਤੁਸੀਂ ਜਿਸ ਛੋਟੇ ਕਮਰੇ ਵਿੱਚੋਂ ਚਾਰ ਦੀਵਾਰੀ ਦੇ ਅੰਦਰ ਜੇ ਪ੍ਰਾਰਥਨਾ 'ਚ ਜੈਵੰਤ ਹੋਵੋਗੇ ਤਾਂ ਚਾਰ ਦੀਵਾਰੀ ਦੇ ਬਾਹਰ ਉਹ ਜਿੱਤ ਤੁਸੀਂ ਆਪਣੀਆਂ ਅੱਖਾਂ ਨਾਲ ਵੇਖੋਗੇ। ਮੰਨ ਲਓ ਤੁਸੀਂ ਚਾਰ ਦੀਵਾਰੀ ਦੇ ਅੰਦਰ ਹੀ ਹਾਰ ਗਏ। ਜੇ ਤੁਹਾਨੂੰ ਚਾਰ ਦੀਵਾਰੀ ਦੇ ਅੰਦਰ ਹੀ ਮੰਨ ਲਓ ਉੱਤਰ ਨਹੀਂ ਮਿਲਿਆ, ਦੁਨੀਆ 'ਚ ਹੋਰ ਕਿਤੇ ਵੀ ਤੁਹਾਨੂੰ ਕਦੇ ਵੀ ਉੱਤਰ ਨਹੀਂ ਮਿਲੇਗਾ। ਜਦ ਤੂੰ ਪ੍ਰਾਰਥਨਾ ਕਰੇ ਤਾਂ ਆਪਣੀ ਕੋਠੜੀ 'ਚ ਜਾ ਅਤੇ ਦਰਵਾਜ਼ਾ ਬੰਦ ਕਰਕੇ ਆਪਣੇ ਪਿਤਾ ਅੱਗੇ ਜਿਹੜਾ ਗੁਪਤ ਵਿੱਚ ਹੈ ਪ੍ਰਾਰਥਨਾ ਕਰ, ਤਦ ਤੇਰਾ ਪਿਤਾ ਜੋ ਗੁਪਤ ਵਿੱਚ ਹੈ ਤੈਨੂੰ ਵੇਖਦਾ ਹੈ। ਮੇਰੀ ਸਮੱਸਿਆ ਦਾ ਹੱਲ ਕਿੱਥੇ ਆ? ਮੇਰੀ ਸਮੱਸਿਆ ਕਿਵੇਂ ਦੂਰ ਹੋਏਗੀ? ਮੇਰਾ ਕੀ ਹੋਵੇਗਾ? ਮੇਰੇ ਬੱਚਿਆਂ ਦਾ ਕੀ ਹੋਵੇਗਾ? ਇਸ ਤਰ੍ਹਾਂ ਚਿੰਤਾ ਕਰ ਰਹੀ ਹੋ, ਲੇਕਿਨ ਸੁਣੋ, ਤੁਹਾਡੀ ਸਾਰੀ ਸਮੱਸਿਆ ਦਾ ਹੱਲ ਪਰਮੇਸ਼ਵਰ ਨੇ ਤੁਹਾਡੇ ਘਰ ਦੀ ਚਾਰ ਦੀਵਾਰੀ ਦੇ ਵਿੱਚ ਹੀ ਉਸਨੇ ਕਰਨਾ ਹੈ। ਜਾਓ, ਆਪਣੇ ਘਰ ਜਾਓ, ਕਿਹਾ ਉਹ ਜੋ ਥੋੜਾ ਜਿਹਾ ਤੇਲ ਹੈ ਉਸ ਨੂੰ ਹੀ ਮੇਰਾ ਪਰਮੇਸ਼ਵਰ ਆਸ਼ੀਸ਼ਿਤ ਕਰਨ ਜਾ ਰਿਹਾ ਹੈ। ਸਾਡੇ ਕੋਲ ਜੋ ਥੋੜਾ ਜਿਹਾ ਹੈ ਉਸ ਨੂੰ ਹੀ ਪਰਮੇਸ਼ਵਰ ਆਸ਼ੀਸ਼ ਦੇਣ ਜਾ ਰਿਹਾ ਹੈ। ਮੇਰੇ ਪਰਮੇਸ਼ਵਰ ਨੇ ਤੈਨੂੰ ਇਕੱਲਾ ਨਹੀਂ ਛੱਡਿਆ। ਤੇਰੀ ਸਮੱਸਿਆ ਦਾ ਹੱਲ ਤੇਰੇ ਘਰ ਵਿੱਚ ਹੀ ਰੱਖਿਆ ਹੈ। ਕਿੰਨਾ ਅਦਭੁਤ ਪਰਮੇਸ਼ਵਰ ਹੈ ਭੈਣੋ ਤੇ ਭਰਾਓ। ਮੈਂ ਫਿਰ ਤੋਂ ਕਹਿ ਰਿਹਾ ਹਾਂ, ਮਾਤਾਓ ਪਿਤਾਓ, ਸਮੱਸਿਆ ਕੋਈ ਵੀ ਹੋ ਸਕਦੀ ਆ, ਕਿੰਨੀ ਵੀ ਵੱਡੀ ਹੋ ਸਕਦੀ ਆ, ਕਿੰਨੀ ਵੀ ਦੁੱਖ ਵਾਲੀ ਹੋ ਸਕਦੀ ਆ, ਉਸ ਸਮੱਸਿਆ ਦਾ ਹੱਲ ਮੇਰੇ ਪਰਮੇਸ਼ਵਰ ਨੇ ਕਿੱਥੇ ਰੱਖਿਆ ਹੈ? ਕੋਰਟ 'ਚ ਰੱਖਿਆ ਹੈ? ਨਹੀਂ ਪਿਆਰਿਓ, ਤੁਹਾਡੇ ਘਰ ਦੇ ਅੰਦਰ ਹੀ। ਜਦ ਤੁਸੀਂ ਪ੍ਰਭੂ ਦੀ ਹਜ਼ੂਰੀ 'ਚ ਹੰਝੂ ਬਹਾਏ, ਠੀਕ ਹੈ, ਨਾ ਰੋ, ਮੈਂ ਤੈਨੂੰ ਕੋਰਟ ਦੇ ਵਿੱਚ ਜਿੱਤ ਦਿਆਂਗਾ। ਮੰਨ ਲਓ ਉੱਥੇ ਜੱਜ ਨੂੰ ਤੁਹਾਨੂੰ ਜਿੱਤ ਦੇਣੀ ਹੀ ਪਵੇਗੀ। ਜਾਣਦੇ ਹੋ ਕਿਉਂ? ਕਿਉਂਕਿ ਉਹ ਪੂਰੀ ਦੁਨੀਆ ਤੇ ਰਾਜ ਕਰਨ ਵਾਲਾ ਪਰਮੇਸ਼ਵਰ ਹੈ। ਤੁਹਾਨੂੰ ਚਾਰ ਦੀਵਾਰੀ ਦੇ ਅੰਦਰ ਹੀ ਮੰਨ ਲਓ ਪ੍ਰਾਰਥਨਾ ਦਾ ਉੱਤਰ ਮਿਲ ਗਿਆ, ਫਿਰ ਤੁਹਾਨੂੰ ਚਾਰ ਦੀਵਾਰੀ ਤੋਂ ਬਾਹਰ ਵੀ ਜ਼ਰੂਰ ਉਸ ਦਾ ਉੱਤਰ ਮਿਲੇਗਾ। ਸੁਣੋ ਭੈਣ, ਤੁਹਾਡੇ ਦੁੱਖਾਂ ਨੂੰ ਦੂਰ ਕਰਨ ਦਾ ਜੇ ਰਸਤਾ ਨਹੀਂ ਮਿਲਿਆ ਅਤੇ ਤੁਸੀਂ ਮੇਰੇ ਕੋਲ ਆਏ ਹੋ ਤਾਂ, ਪਰ ਮੇਰਾ ਪਰਮੇਸ਼ਵਰ ਕਿੰਨਾ ਮਹਾਨ ਹੈ, ਜਾਣਦੀ ਹਾਂ, ਸਮੱਸਿਆ ਦਾ ਹੱਲ ਤੁਹਾਡੇ ਘਰ 'ਚ ਹੀ ਚਾਰ ਦੀਵਾਰੀ ਦੇ ਅੰਦਰ ਹੀ ਉਸਨੇ ਰੱਖਿਆ ਹੈ। ਉਹ ਕੀ ਹੈ ਸਵਾਮੀ? ਤੁਸੀਂ ਕਿਹਾ ਨਾ ਤੇਲ ਹੈ? ਹਾਂ, ਉਹੀ ਜੋ ਪਰਮੇਸ਼ਵਰ ਨੇ ਤੁਹਾਡੇ ਲਈ ਰੱਖਿਆ ਹੈ ਆਸ਼ੀਸ਼ ਦੇ ਰੂਪ 'ਚ, ਉਹਦੇ ਵਿੱਚ ਹੀ ਆਸ਼ੀਸ਼ ਹੈ। ਕਹਿ ਰਹੇ ਹੋ ਕਿ ਮੇਰੇ ਕੋਲ ਥੋੜਾ ਹੀ ਆ, ਥੋੜਾ ਹੀ ਆ, ਥੋੜਾ ਹੀ ਆ। ਜੇ ਤੁਸੀਂ ਕਹਿ ਰਹੇ ਹੋ ਤਾਂ ਉਸੇ ਵਿੱਚ ਹੀ ਮੇਰੇ ਪ੍ਰਭੂ ਨੇ ਆਸ਼ੀਸ਼ ਰੱਖੀ ਹੋਈ ਹੈ। ਮੇਰੀ ਛੋਟੀ ਨੌਕਰੀ ਆ, ਛੋਟੀ ਨੌਕਰੀ ਆ, ਤੁਸੀਂ ਕਹਿ ਰਹੇ ਹੋ, ਉਸੇ ਨੂੰ ਹੀ ਇਮਾਨਦਾਰੀ ਦੇ ਨਾਲ ਕਰੋ। ਪਰਮੇਸ਼ਵਰ ਤੁਹਾਡੇ ਲਈ ਵੱਡੀ ਨੌਕਰੀ ਦਾ ਇੰਤਜ਼ਾਮ ਕਰੇਗਾ। ਵਿਸ਼ਵਾਸ ਕਰੋ। ਬੇਟੇ ਆਲੇ ਦੁਆਲੇ ਦੇ ਘਰਾਂ 'ਚ ਜਾ ਕੇ, ਸਭ ਦੇ ਕੋਲ ਜਾ ਕੇ ਖਾਲੀ ਭਾਂਡਿਆਂ ਨੂੰ ਲੈ ਆਏ। ਉਹ ਆਪਣੀ ਤੇਲ ਦੀ ਕੁੱਪੀ ਨੂੰ ਉੱਪਰ ਚੱਕ ਕੇ ਹੌਲੀ-ਹੌਲੀ ਖਾਲੀ ਭਾਂਡਿਆਂ ਵਿੱਚ ਉਡੇਲ ਰਹੀ ਸੀ, ਉਡੇਲ ਰਹੀ ਸੀ। ਉਹ ਬਰਤਨ ਭਰ ਗਿਆ ਅਤੇ ਫਿਰ ਦੂਸਰਾ ਬਰਤਨ ਉਹ ਵੀ ਭਰ ਗਿਆ। ਤੀਸਰੇ ਬਰਤਨ 'ਚ ਵੀ ਪਾਇਆ, ਉਹ ਵੀ ਭਰ ਗਿਆ। ਸਾਰੇ ਹੀ ਭਰ ਗਏ। ਕਿੱਥੇ? ਚਾਰ ਦੀਵਾਰੀ ਦੇ ਅੰਦਰ ਜਾਂ ਫਿਰ ਬਾਹਰ? ਅੰਦਰ। ਚਾਰ ਦੀਵਾਰੀ ਦੇ ਅੰਦਰ ਤੁਹਾਡੀ ਸਮੱਸਿਆ ਦੇ ਹੱਲ ਨੂੰ ਮੇਰੇ ਪਰਮੇਸ਼ਵਰ ਨੇ ਰੱਖਿਆ ਹੈ। ਸਾਰੇ ਬਰਤਨ ਜਦੋਂ ਭਰ ਗਏ ਤਾਂ ਉਹ ਔਰਤ ਉਸ ਨਬੀ ਨੂੰ ਨਾ ਭੁੱਲੀ। ਅੱਜ ਕਈ ਲੋਕ ਜਦ ਬਰਤਨ ਭਰ ਜਾਂਦੇ ਆ, ਬੈਂਕ ਬੈਲੈਂਸ ਭਰਨ ਤੋਂ ਬਾਅਦ, ਆਸ਼ੀਸ਼ਾਂ ਭਰਨ ਤੋਂ ਬਾਅਦ, ਅਸੀਂ ਭਰਪੂਰੀ ਨਾਲ ਆਸ਼ੀਸ਼ਾਂ ਪਾਉਣ ਤੋਂ ਬਾਅਦ ਭੁੱਲ ਜਾਂਦੇ ਹਾਂ। ਭਲਾ ਕਿਹਨੂੰ? ਪਰਮੇਸ਼ਵਰ ਨੂੰ ਭੁੱਲ ਜਾਂਦੇ ਹਾਂ, ਪਰਮੇਸ਼ਵਰ ਦੇ ਦਾਸ ਨੂੰ ਭੁੱਲ ਜਾਂਦੇ ਹਾਂ, ਪਰਮੇਸ਼ਵਰ ਦੇ ਘਰ ਨੂੰ ਭੁੱਲ ਜਾਂਦੇ ਹਾਂ। ਜਿਵੇਂ ਹੀ ਉਹ ਖਾਲੀ ਭਾਂਡੇ ਭਰ ਗਏ ਤਾਂ ਉਸ ਆਤਮਿਕ ਔਰਤ ਨੂੰ ਕੌਣ ਯਾਦ ਆਇਆ? ਪ੍ਰਭੂ ਦਾ ਸੇਵਕ। ਸਿੱਧੇ ਜਾ ਕੇ ਕਿਹਾ, ਸੁਆਮੀ, ਜਿਸ ਤਰ੍ਹਾਂ ਤੁਸੀਂ ਕਿਹਾ ਸੀ ਸਾਰੇ ਬਰਤਨ ਭਰ ਗਏ ਆ, ਦੱਸੋ ਹੁਣ ਮੈਂ ਕੀ ਕਰਾਂ? ਅਦਭੁਤ ਹੈ ਨਾ? ਆਓ ਪੜ੍ਹਾਂਗੇ। ਚੌਥਾ ਅਧਿਆਇ ਪੰਜਵੇਂ ਵਚਨ ਤੋਂ ਪੜ੍ਹ ਰਿਹਾ ਹਾਂ। ਤਦ ਉਹ ਉਹਦੇ ਕੋਲੋਂ ਚਲੀ ਗਈ ਅਤੇ ਜਾ ਕੇ ਬੇਟਿਆਂ ਸਮੇਤ ਦਰਵਾਜ਼ਾ ਬੰਦ ਕਰ ਲਿਆ। ਦਰਵਾਜ਼ਾ ਬੰਦ ਕੀਤਾ ਅਤੇ ਉਹ ਤਾਂ ਉਹਦੇ ਕੋਲ ਭਾਂਡੇ ਲਿਆਉਂਦੇ ਰਹੇ ਅਤੇ ਉਹ ਪਾਉਂਦੀ ਹੀ ਗਈ। ਜਦ ਬਰਤਨ ਭਰ ਗਏ ਤਦ ਉਸਨੇ ਆਪਣੇ ਪੁੱਤਰਾਂ ਨੂੰ ਕਿਹਾ, ਮੇਰੇ ਕੋਲ ਇੱਕ ਹੋਰ ਵੀ ਲੈ ਆ। ਅਤੇ ਉਸਨੇ ਉਸ ਨੂੰ ਕਿਹਾ, ਹੋਰ ਬਰਤਨ ਤਾਂ ਨਹੀਂ ਰਹੇ। ਤਦ ਤੇਲ ਰੁਕ ਗਿਆ। ਸੁਆਮੀ, ਸੁਆਮੀ, ਅਦਭੁਤ ਕੰਮ ਹੋਇਆ, ਚਮਤਕਾਰ ਹੋ ਗਿਆ। ਕੀ ਹੋਇਆ? ਤੁਹਾਡੇ ਕਹੇ ਅਨੁਸਾਰ ਮੈਂ ਸਾਰੇ ਬਰਤਨਾਂ ਨੂੰ ਮੰਗਵਾ ਲਿਆ ਅਤੇ ਉਹਨਾਂ ਦੇ ਵਿੱਚ ਤੇਲ ਪਾਉਣਾ ਸ਼ੁਰੂ ਕਰ ਦਿੱਤਾ। ਵਿਸ਼ਵਾਸ ਦੇ ਨਾਲ ਉਸ ਕੁੱਪੀ ਦੇ ਵਿੱਚ ਥੋੜ੍ਹਾ ਜਿਹਾ ਹੀ ਤੇਲ ਸੀ। ਉਸ ਥੋੜ੍ਹੇ ਜਿਹੇ ਤੇਲ ਨੂੰ ਲੈ ਕੇ ਜੇ ਖਾਲੀ ਭਾਂਡਿਆਂ ਦੇ ਵਿੱਚ ਪਾਉਣਾ ਹੈ ਤਾਂ ਕੀ ਕਰਨਾ ਹੈ? ਦੱਸੋ ਕੀ ਚਾਹੀਦਾ? ਵਿਸ਼ਵਾਸ ਚਾਹੀਦਾ। ਵਿਸ਼ਵਾਸ ਦੇ ਨਾਲ ਤੇਲ ਪਾ ਰਹੀ ਸੀ। ਸਾਰੇ ਬਰਤਨ ਭਰ ਗਏ। ਸੁਆਮੀ, ਦੱਸੋ ਮੈਂ ਹੁਣ ਕੀ ਕਰਾਂ? ਪਿਆਰਿਓ, ਕਦੀ ਜਦ ਪਰਮੇਸ਼ਵਰ ਅਦਭੁਤ ਕੰਮ ਕਰਦੇ ਆ, ਕੀ ਕਦੇ ਗਵਾਹੀ ਦਿੱਤੀ ਆ? ਪ੍ਰਭੂ ਨੇ ਅਦਭੁਤ ਕੀਤਾ ਹੈ, ਪ੍ਰਭੂ ਨੇ ਮੇਰੇ ਜੀਵਨ 'ਚ ਅਦਭੁਤ ਕੰਮ ਕੀਤੇ ਆ।
ਕਦੇ ਪ੍ਰਭੂ ਦੇ ਦਾਸ ਨੂੰ ਜਾ ਕੇ ਕਿਹਾ ਹੈ? ਪ੍ਰਾਰਥਨਾ ਕਰਾਉਂਦੇ ਹੋ ਤੇ ਕਰਾ ਕੇ ਤੁਸੀਂ ਚਲੇ ਜਾਂਦੇ ਹੋ। ਜਦ ਪਰਮੇਸ਼ਵਰ ਉੱਤਰ ਦੇਵੇ ਤਾਂ ਫਿਰ ਖੁਸ਼ੀ ਨਾਲ ਆ ਕੇ ਦੱਸੋ ਵੀ, ਮੇਰੇ ਜੀਵਨ 'ਚ ਅਦਭੁਤ ਕੰਮ ਕੀਤਾ, ਦੱਸੋ ਮੈਂ ਕੀ ਕਰਾਂ? ਕੀ ਕਦੇ ਪ੍ਰਭੂ ਨੂੰ ਕਿਹਾ ਹੈ? ਪਿਆਰੇ, ਉਹ ਆਤਮਿਕ ਸੀ। ਸਵਾਮੀ, ਸਾਰੇ ਭਾਂਡੇ ਭਰ ਗਏ, ਤੇਰੇ ਕਹੇ ਅਨੁਸਾਰ ਪਰਮੇਸ਼ਵਰ ਨੇ ਚਾਰ ਦੀਵਾਰੀ ਦੇ ਅੰਦਰ ਹੀ ਅਦਭੁਤ ਕੰਮ ਕੀਤਾ, ਹੱਲ ਕੀਤਾ ਹੈ, ਦੱਸੋ ਮੈਂ ਕੀ ਕਰਾਂ? ਜਾ, ਤੇਲ ਵੇਚ ਕੇ ਕਰਜ਼ਾ ਲਾਹ ਦੇ ਅਤੇ ਜੋ ਬਚ ਜਾਵੇ ਉਸ ਦੇ ਨਾਲ ਆਪਣੇ ਪੁੱਤਰਾਂ ਦਾ ਵੀ ਅਤੇ ਆਪਣਾ ਵੀ ਗੁਜ਼ਾਰਾ ਕਰੀਂ। ਕੀ ਕਰਨ ਲਈ ਕਿਹਾ? ਦੱਸੋ, ਪਹਿਲਾਂ ਕੀ ਕਰਨ ਲਈ ਕਿਹਾ? ਕਰਜ਼ਾ ਭਰ ਦੀਂ। ਪਤੀਓ, ਸੁਣ ਰਹੇ ਹੋ? ਜਦ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਵੇ ਤਾਂ ਅਸੀਂ ਕੀ ਕਰਨਾ ਹੈ? ਬਾਈਬਲ ਦੱਸਦੀ ਹੈ ਤੁਸੀਂ ਕਿਸੇ ਦਾ ਵੀ ਕਰਜ਼ਦਾਰ ਨਹੀਂ ਰਹਿਣਾ। ਕਰਜ਼ਦਾਰ ਯਾਨੀ ਉਧਾਰ। ਜਦੋਂ ਸਾਰੇ ਬਰਤਨ ਭਰ ਗਏ, ਅਲੀਸ਼ਾ ਨੇ ਉਸ ਨੂੰ ਕਿਹਾ, ਉਸ ਤੇਲ ਨੂੰ ਵੇਚ ਕੇ ਸ਼ਾਂਤੀ ਨਾਲ ਚਲੀ ਜਾ। ਇਸ ਤਰ੍ਹਾਂ ਨਹੀਂ ਕਿਹਾ, ਪਹਿਲਾਂ ਆਪਣਾ ਕਰਜ਼ਾ ਉਤਾਰ ਦੇ, ਉਸ ਤੋਂ ਬਾਅਦ ਜੋ ਵੀ ਬਚ ਜਾਵੇ ਸ਼ਾਂਤੀ ਨਾਲ ਜੀਓ। ਕਿਹਦੇ ਨਾਲ? ਤੁਹਾਡੇ ਜੀਵਨ 'ਚ ਜਦ ਤੱਕ ਕਰਜ਼ਾ ਹੋਏਗਾ ਤਾਂ ਤੁਸੀਂ ਕਦੇ ਵੀ ਸ਼ਾਂਤੀ ਦੇ ਨਾਲ ਜੀ ਨਾ ਸਕੋਗੇ। ਕਰਜ਼ਾ ਲੈ ਕੇ ਦਾਲ ਚਾਵਲ ਖਾਣ ਤੇ ਵੀ ਸੁੱਖ ਨਹੀਂ ਮਿਲੇਗਾ। ਕੋਈ ਸਾਡੇ ਵਿਚਕਾਰ ਹੈ ਜਿਹਨੇ ਅਚਾਨਕ ਪਤੀ ਨੂੰ ਗਵਾ ਲਿਆ, ਜਿਹਦਾ ਅਚਾਨਕ ਬਰਬਾਦ ਹੋ ਗਿਆ, ਅਚਾਨਕ ਬੱਚੇ ਨੂੰ ਗਵਾ ਦਿੱਤਾ? ਇਸ ਤਰ੍ਹਾਂ ਕੋਈ ਤੜਫਣ ਵਾਲਾ ਹੈ? ਉਹ ਔਰਤ ਨੇ ਪ੍ਰਭੂ ਦੇ ਦਾਸ ਦੇ ਕੋਲ ਆ ਕੇ ਸਵਾਲ ਨਾ ਕੀਤਾ, ਪਰਮੇਸ਼ਵਰ ਨੇ ਕਿਉਂ ਇਸ ਤਰ੍ਹਾਂ ਮੇਰੇ ਨਾਲ ਕੀਤਾ? ਮੇਰੇ ਤੋਂ ਮੇਰਾ ਪਤੀ ਖੋਹ ਲਿਆ, ਮੇਰੇ ਬੱਚਿਆਂ ਤੋਂ ਪਿਤਾ ਖੋਹ ਲਿਆ, ਇਹ ਪਰਮੇਸ਼ਵਰ ਕਿਸ ਤਰ੍ਹਾਂ ਦਾ ਹੈ? ਇਹ ਨਹੀਂ ਕਿਹਾ, ਕਿਉਂਕਿ ਮੌਤ ਤਾਂ ਸੱਚ ਹੈ। ਕਿਹਦੇ ਜੀਵਨ ਚ ਆਏਗੀ, ਕਦੋਂ ਆਏਗੀ, ਕਿਵੇਂ ਆਏਗੀ, ਕਿਉਂ ਆਏਗੀ, ਹਜੇ ਤੱਕ ਕਿਸੇ ਨੂੰ ਵੀ ਪਤਾ ਨਹੀਂ ਆ। ਮੌਤ ਜਦ ਆਏਗੀ ਤਾਂ ਆ ਕੇ ਦਰਵਾਜ਼ਾ ਖੜਖਟਾਏਗੀ ਅਤੇ ਤੁਸੀਂ ਦਰਵਾਜ਼ਾ ਖੋਲ੍ਹਣਾ ਹੀ ਆ। ਉਸ ਮੌਤ ਨਾਲ ਤੁਹਾਨੂੰ ਜਾਣਾ ਹੀ ਪਏਗਾ। ਕੱਲ੍ਹ ਆਵਾਂਗਾ, ਅੱਜ ਤਬੀਅਤ ਠੀਕ ਨਹੀਂ ਆ, ਪਰਸੋਂ ਆ ਜਾਵਾਂਗਾ, ਤਬੀਅਤ ਠੀਕ ਨਹੀਂ ਆ। ਉਹਦੇ 'ਚ ਤਰਸ ਨਹੀਂ ਆ, ਦਇਆ ਵੀ ਨਹੀਂ ਆ, ਕਿਰਪਾ ਵੀ ਨਹੀਂ ਆ, ਦਇਆ ਵੀ ਨਹੀਂ ਆ। ਜੇ ਮੌਤ ਆ ਗਈ ਤਾਂ ਨਾਲ ਲੈ ਜਾਏਗੀ। ਇਸ ਤਰ੍ਹਾਂ ਗਏ ਹੋਏ ਪਤੀ ਦੇ ਲਈ ਉਸ ਔਰਤ ਨੇ ਕੋਈ ਸਵਾਲ ਨਾ ਕੀਤਾ।
ਲੇਕਿਨ ਜਾਂਦੇ ਜਾਂਦੇ ਪਤੀ ਜੋ ਭਾਰ ਛੱਡ ਕੇ ਗਿਆ, ਉਸ ਨੂੰ ਵੇਖ ਕੇ ਸਹਿਨ ਨਾ ਕਰ ਸਕੀ। ਪ੍ਰਭੂ ਦੇ ਦਾਸ ਦੇ ਕੋਲ ਆ ਕੇ ਆਪਣੀ ਸਮੱਸਿਆ ਦੱਸੀ, ਮੇਰਾ ਪਤੀ ਜਾਂਦੇ ਜਾਂਦੇ ਬੋਝ ਨੂੰ ਛੱਡ ਕੇ ਗਿਆ ਹੈ। ਪਤੀਓ, ਫਿਰ ਤੋਂ ਕਹਿ ਰਿਹਾ ਹਾਂ, ਜਾਂਦੇ ਜਾਂਦੇ ਕਰਜ਼ਾ ਛੱਡ ਕੇ ਨਾ ਜਾਵੋ, ਸ਼ਰਮਿੰਦਗੀ ਛੱਡ ਕੇ ਨਾ ਜਾਓ, ਬੇਇੱਜ਼ਤੀ ਛੱਡ ਕੇ ਨਾ ਜਾਓ। ਤਾਂ ਫਿਰ ਬੋਲੋ, ਨਮੂਨੇ ਵਾਲਾ ਜੀਵਨ ਛੱਡ ਕੇ ਜਾਵੋ, ਆਦਰਸ਼ ਜੀਵਨ ਛੱਡ ਕੇ ਜਾਓ, ਆਸ਼ੀਸ਼ ਨੂੰ ਛੱਡ ਕੇ ਜਾਓ। ਆਓ ਪ੍ਰਾਰਥਨਾ ਕਰਦੇ ਹਾਂ। ਆਓ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਚਾਰ ਦੀਵਾਰੀ ਦੇ ਅੰਦਰ ਹੀ ਪ੍ਰਾਰਥਨਾ ਕਰਨ ਵਾਲਾ ਜੀਵਨ ਸਾਨੂੰ ਦੇ ਦਿਓ। ਜੇ ਅਸੀਂ ਘਰ ਦੇ ਵਿੱਚ ਹੀ ਤੁਹਾਡੀ ਹਜ਼ੂਰੀ 'ਚ ਜਿੱਤ ਨਹੀਂ ਪਾ ਸਕਾਂਗੇ ਤਾਂ ਅਸੀਂ ਕਿਤੇ ਵੀ ਜਿੱਤ ਨਹੀਂ ਪਾ ਸਕਾਂਗੇ। ਜੇ ਅਸੀਂ ਤੁਹਾਨੂੰ ਮਨਾ ਨਾ ਸਕੇ, ਜੇ ਤੁਹਾਨੂੰ ਅਸੀਂ ਖੁਸ਼ ਨਾ ਕਰ ਸਕੇ, ਜੇ ਤੁਸੀਂ ਸਾਨੂੰ ਆਗਿਆ ਨਹੀਂ ਦਓਗੇ ਤਾਂ ਸਾਨੂੰ ਕਿਤੇ ਵੀ ਉੱਤਰ ਨਹੀਂ ਮਿਲੇਗਾ ਪ੍ਰਭੂ, ਨਹੀਂ ਮਿਲੇਗਾ ਪਿਤਾ, ਨਹੀਂ ਮਿਲੇਗਾ ਪਿਤਾ। ਇਸ ਲਈ ਚਾਰ ਦੀਵਾਰੀ ਦੇ ਵਿੱਚ ਸਾਨੂੰ ਉੱਤਰ ਦੇ ਦਿਓ ਪਿਤਾ। ਸਾਡੀ ਕੋਈ ਸਿਫਾਰਿਸ਼ ਕਰਨ ਵਾਲਾ ਨਹੀਂ ਆ, ਕੋਈ ਵੱਡਾ ਸਾਡਾ ਸਾਥੀ ਨਹੀਂ ਆ, ਕੋਈ ਅਮੀਰ ਸਾਡਾ ਮਿੱਤਰ ਨਹੀਂ ਆ। ਇਸ ਲਈ ਮੇਰੀ ਸਮੱਸਿਆ ਦੂਰ ਨਹੀਂ ਹੋਏਗੀ, ਸਾਡੀ ਸਮੱਸਿਆ ਬਾਹਰੋਂ ਦੂਰ ਨਹੀਂ ਹੋਏਗੀ, ਇਸ ਤਰ੍ਹਾਂ ਅਸੀਂ ਸੋਚ ਰਹੇ ਹਾਂ। ਲੇਕਿਨ ਸਾਡੀ ਸਮੱਸਿਆ ਸਾਡੇ ਘਰ ਦੇ ਵਿੱਚ ਹੀ ਦੂਰ ਹੋਵੇਗੀ, ਸਾਡੇ ਕਮਰੇ ਦੇ ਵਿੱਚ ਹੀ। ਇਸ ਸੱਚ ਨੂੰ ਜਾਣ ਕੇ ਅਸੀਂ ਪਿਤਾ ਇਕੱਲੇ ਹੀ ਤੁਹਾਡੀ ਹਜ਼ੂਰੀ 'ਚ ਗੋਡੇ ਟੇਕ ਕੇ ਉੱਥੇ ਤੁਹਾਡਾ ਉੱਤਰ ਪਾ ਸਕੀਏ, ਐਸੀ ਕਿਰਪਾ ਕਰੋ। ਇਸ ਯਾਤਰਾ ਨੂੰ ਖਤਮ ਕਰਨ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਸ਼ਰਮਿੰਦਗੀ, ਕਿਸੇ ਵੀ ਤਰ੍ਹਾਂ ਦੀ ਨਿੰਦਾ, ਆਰਥਿਕ ਸਮੱਸਿਆ ਜਾਂ ਫਿਰ ਕਰਜ਼ਾ ਅਸੀਂ ਛੱਡ ਕੇ ਨਾ ਜਾ ਸਕੀਏ ਪਿਤਾ। ਅਸੀਂ ਨਮੂਨੇ ਵਾਲਾ ਜੀਵਨ ਛੱਡ ਕੇ ਜਾਈਏ, ਆਸ਼ੀਸ਼ਿਤ ਜੀਵਨ ਛੱਡ ਕੇ ਜਾ ਸਕੀਏ ਪਿਤਾ। ਬਹੁਤ ਸਾਰੇ ਲੋਕਾਂ ਦੇ ਲਈ ਆਸ਼ੀਸ਼ ਵਾਲਾ ਜੀਵਨ ਛੱਡ ਕੇ ਜਾਈਏ। ਇਸ ਤਰ੍ਹਾਂ ਸਾਡੇ ਸਾਰਿਆਂ ਦੇ ਜੀਵਨ ਨੂੰ ਬਣਾ ਦੇਵੋ। ਸਾਡੀ ਦੇਹ, ਪ੍ਰਾਣ, ਆਤਮਾ ਦੀ ਹਰ ਇੱਕ ਜ਼ਰੂਰਤ ਨੂੰ ਪੂਰਾ ਕਰ ਦਿਓ, ਆਪਣੀ ਖੁਸ਼ਹਾਲੀ ਨਾਲ ਭਰ ਦਿਓ। ਅੱਜ ਤੇਰੇ ਲੋਕਾਂ ਦੀ ਜਿਹੜੀ ਲੋੜ ਆ, ਹਰ ਲੋੜ ਨੂੰ ਤੁਸੀਂ ਪੂਰਾ ਕਰ ਦਿਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।